ਵਾਹਿਗੁਰੂ ਜੀਓ, ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ, ਸੋਹਣੇ ਖੂਬਸੂਰਤ ਸ਼ਹਿਰ ਸਰੀ 'ਚ ਆਏ ਹਾਂ। ਬਾਰਿਸ਼ ਲਗਾਤਾਰ ਪੈ ਰਹੀ ਹੈ। ਜਿੰਨੀ ਬਾਰਿਸ਼ ਆ ਅਤੇ ਉਨੀ ਖੂਬਸੂਰਤੀ, ਫੁੱਲਾਂ ਲੱਦੇ ਸੋਹਣੇ ਦਰੱਖਤ ਅਤੇ ਧੋਤੇ ਤਰੇਲਾਂ ਵਰਗੇ ਫੁੱਲ, ਗੁਲਦਸਤੇ, ਘਰ ਸੋਹਣੇ। ਆਹ ਗੱਡੀ ਲੰਘੂਗੀ ਜੀ, ਇੱਥੇ ਰੇਲਵੇ ਲਾਈਨ ਆ, ਕੋਈ ਫਾਟਕ ਨਹੀਂ ਆ। ਹੁਣ ਮੈਂ ਇੱਧਰੋਂ ਗੱਡੀ ਸਾਡੀ ਜਦੋਂ ਇੱਧਰ ਚੱਲਣੀ ਨਾ, ਸਾਹਮਣੇ ਜਿਹੜੇ ਘਰ ਬਣਦੇ ਆ ਲੱਕੜਾਂ, ਉਹ ਫੈਕਟਰੀ ਆ, ਲੱਕੜ ਉਸ ਤਰੀਕੇ ਨਾਲ ਕੱਟ ਕੇ ਦਿੰਦੇ ਆ। ਆਹ ਹੁਣ ਤੁਹਾਨੂੰ ਇੱਕ ਰੇਲਵੇ ਲਾਈਨ ਆ, ਆਹ ਰੇਲਵੇ ਲਾਈਨ ਆ। ਪਤਾ ਹੀ ਨਹੀਂ ਫਾਟਕ ਕਦੋਂ ਲੱਗਦਾ, ਕਿਹੜੇ ਹਿਸਾਬ ਨਾਲ ਲੱਗਦਾ ਇੱਥੇ, ਅਤੇ ਆਮ ਹੀ ਗੁਜ਼ਰੀ ਜਾਂਦੇ ਆ। ਜਦੋਂ ਟਾਈਮ ਹੁੰਦਾ ਉਦੋਂ ਸ਼ਾਇਦ ਕੋਈ ਵਿਖਾਵਾਂਗੇ ਜਦੋਂ ਚੱਲਣ ਵਾਲਾ ਹੋਇਆ। ਅਤੇ ਇਹ ਦੇਖੋ, ਉਹੋ ਜਿਹੀ ਜ਼ਿੰਦਗੀ ਹੈ ਜਦੋਂ ਘਰੋਂ ਕੋਈ ਬੰਦਾ ਨਿਕਲਦਾ ਇੱਥੇ ਅਤੇ ਛਤਰੀ, ਭਾਵੇਂ ਧੁੱਪ ਨਿਕਲੀ ਹੋਵੇ, ਇਹ ਮੌਸਮ 'ਚ ਇੱਕ ਆਪਣਾ ਕੋਟ ਅਤੇ ਛਤਰੀ ਇਹ ਜ਼ਰੂਰ ਲੈ ਕੇ ਜਾਂਦੇ ਆ। ਸਰੀ ਸ਼ਹਿਰ ਦੀ ਖੂਬਸੂਰਤੀ, ਪੰਜਾਬੀਆਂ ਨੇ ਇੱਥੇ ਬੜੀਆਂ ਵਾਹਿਗੁਰੂ ਦੀ ਕਿਰਪਾ ਨਾਲ ਮੱਲਾਂ ਮਾਰੀਆਂ। ਅਤੇ ਇਹ ਸ਼ਾਇਦ ਮੇਰੇ ਨਾਲ ਨੇ ਸਨਪ੍ਰੀਤ ਹਨੀ ਜੀ ਬੱਲੂਆਣੇ ਤੋਂ। ਪਿਛਲੇ ਪਾਸੇ ਇਹਨਾਂ ਦੇ ਹੈ ਹਨੀ ਜੀ ਦੇ ਪਿਤਾ ਜੀ ਜਸਵਿੰਦਰ ਸਿੰਘ ਸਰਾਂ, ਧਾਰਮਿਕ ਬਿਰਤੀ ਵਾਲੇ ਨੇ ਜੀ, ਅਤੇ ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਇਹਨਾਂ ਨੂੰ। ਪੋਤਾ ਪੋਤੀ ਨੇ ਇਹਨਾਂ ਦੀ, ਇੱਥੇ ਧਰਮ ਪਤਨੀ ਨਾਲ ਆ, ਨੂੰਹ ਰਾਣੀ ਬਹੁਤ ਸਮਝਦਾਰ ਹੈ ਅਤੇ ਬੱਚਾ ਇਹਨਾਂ ਦਾ ਬੇਟਾ ਬੜਾ ਵਧੀਆ, ਇੱਥੇ ਇਹਨੇ ਚੰਗੀ ਪੜ੍ਹਾਈ ਕਰਕੇ ਨਾਂ ਕਮਾਇਆ। ਸੋ ਅਸੀਂ ਜਾ ਰਹੇ ਹਾਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸਰੀ 'ਚ ਦਰਸ਼ਨ ਕਰਨ ਸਵੇਰੇ ਸਵੇਰੇ। ਸੋ ਜੇ ਪੈਦਲ ਜਾਣਾ ਸੀ ਵੈਸੇ ਤਾਂ ਅਸੀਂ, ਪਰ ਬਾਰਿਸ਼ ਕਰਕੇ ਪੈਦਲ ਨਹੀਂ ਜਾ ਰਹੇ, ਗੱਡੀ 'ਤੇ ਜਾ ਰਹੇ ਹਾਂ। ਆਹ ਦੇਖੋ ਜੀ, ਇਹੀ ਖੂਬਸੂਰਤੀ ਹੈ ਜਿਹਨੂੰ ਅਸੀਂ ਕੈਦ ਕਰਨਾ ਚਾਹੁੰਦੇ ਸੀ ਕੈਮਰੇ ਦੀ ਅੱਖ 'ਚ। ਅਤੇ ਮੈਂ ਇੱਕ ਪਲ ਵੀ ਨਹੀਂ ਗਵਾਉਣਾ ਚਾਹੁੰਦਾ ਕੋਈ ਵੀ। ਜਦੋਂ ਵੀ ਕੋਈ ਮੇਰੇ ਸਾਹਮਣੇ, ਜਦੋਂ ਮੈਂ ਬੈਠਦਾ ਗੱਡੀ 'ਤੇ ਅਤੇ ਸਾਹਮਣੇ ਕੋਈ ਦ੍ਰਿਸ਼ ਆਉਂਦੇ ਆ, ਸੀਨ ਆਉਂਦੇ ਆ, ਤਾਂ ਇਹਨੂੰ ਬਿਊਟੀਫੁੱਲ ਯਾਨੀ ਕਿ ਲਿਖਿਆ ਹੁੰਦਾ ਜਦੋਂ ਗੱਡੀਆਂ ਦੇ ਪਿਛਲੇ ਪਾਸੇ ਨੰਬਰ ਪਲੇਟਾਂ ਦੇ ਥੱਲੇ। ਸਿਟੀ ਆ ਜਿਹੜਾ ਬਿਊਟੀਫੁੱਲ ਅਤੇ ਸੂਬਾ ਜਿਹੜਾ ਬੀ ਸੀ ਯਾਨੀ ਕਿ ਬ੍ਰਿਟਿਸ਼ ਕੋਲੰਬੀਆ। ਅਤੇ ਇੱਥੇ ਤਾਂ ਮੇਰੇ ਹਿਸਾਬ ਨਾਲ ਲਗਾਤਾਰ ਪਹਿਲਾਂ ਮੈਂ ਆਇਆ ਸੀਗਾ ਇੱਕ ਫਰਵਰੀ ਨੂੰ, ਮੰਨ ਲਓ ਇੱਥੋਂ ਆਹੀ ਜਿਹੜੇ ਲੰਘ ਗਈ, ਉਦੋਂ ਸਨੋ ਪੈਣ ਲੱਗ ਗਈ ਸੀ, ਬਰਫ਼ ਪੈਣ ਲੱਗ ਗਈ ਸੀ। ਉੱਥੋਂ ਮੈਂ ਐਡਮਿੰਟਨ ਤੋਂ ਬਰਫ਼ ਪੈਂਦੀ 'ਚ ਨਿਕਲਿਆ ਤਾਂ ਇੱਥੇ ਅੜ ਗਿਆ। ਹੁਣ ਜਿੱਦਾਂ ਦਾ ਇੱਥੇ ਆਇਆ ਪਰਸੋਂ ਦਾ, ਅਤੇ ਬਾਰਿਸ਼ ਪਈ ਜਾਂਦੀ ਹੈ। ਕੁਛ ਸੱਜਣਾਂ ਨੂੰ ਮਿਲਣਾ ਸੀ, ਰਹਿ ਗਿਆ ਕੰਮ ਅਤੇ ਪਰ ਹੁਣ ਅੱਜ ਫੇਰ ਜਾਣਾ। ਇੰਟਰਵਿਊ ਹੈ ਮੇਰੀ ਕਿਸੇ ਟੀ ਵੀ 'ਤੇ, ਸਾਂਝਾ ਟੀ ਵੀ 'ਤੇ, ਸਾਂਝ ਟੀ ਵੀ 'ਤੇ। ਸੋ ਇਹ ਸਾਹਮਣੇ ਆ ਗਿਆ ਜੀ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ। ਇਹ ਰੈੱਡ ਬੱਤੀ ਹੋ ਗਈ ਅੱਗੇ ਆ, ਇਹਨਾਂ ਦੀ ਇੱਧਰਲਿਆਂ ਦੀ ਬੱਤੀ ਹਰੀ ਬੱਤੀ ਹੋ ਗਈ। ਇਹ ਐਂ ਪੈਦਲ ਲੰਘ ਸਕਦੇ ਆ ਜੀ ਜਿੰਨਾ ਚਿਰ ਬੱਤੀ ਲੱਗੀ ਹੈ। ਅਤੇ ਜਿਹੜਾ ਕਾਰਾਂ ਵਾਲਾ ਖੜ੍ਹਾ ਉਹਦੀ ਡਿਊਟੀ ਹੈ, ਫਰਜ਼ ਬਣਦਾ ਉਹਦਾ ਖੜ੍ਹਨਾ। ਅਤੇ ਉਹ ਸੋਹਣੀ ਦਰਬਾਰ ਸਾਹਿਬ ਦੀ ਇਮਾਰਤ ਦੀ ਤਸਵੀਰ ਹੈ। ਅਤੇ ਹੁਣ ਬੱਤੀ ਇੱਧਰਲੇ ਪਾਸੇ ਸਾਡੀ ਹੋਣੀ ਹੈ। ਹਰੀ ਬੱਤੀ ਜਦੋਂ ਹੋ ਗਈ ਅਤੇ ਗਰੀਨ ਸਿਗਨਲ ਤੋਂ ਅਸੀਂ ਰੋਡ ਪਾਰ ਕਰਨਾ, ਪਰ ਫਿਰ ਵੀ ਦੋਨੇ ਪਾਸੇ ਦੇਖ ਕੇ। ਹਾਂ, ਬਾਰਿਸ਼ ਜਾਰੀ ਹੈ। ਇਹ ਜਿਹੇ ਮਾਹੌਲ 'ਚ ਆਦੀ ਹੋ ਜਾਂਦੇ ਆ ਜਿਹੜੇ ਆਪਣੇ ਇੱਥੋਂ ਦੇ ਲੋਕ ਆ, ਇੱਥੋਂ ਦੇ ਸਾਡੇ। ਜਿੱਧਰ ਦੇਖੀਏ ਗੋਰਾ ਤਾਂ ਇੱਧਰ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਬਾਈ ਜੀ ਗੋਰੇ ਲੋਕ। ਅਤੇ ਇੱਥੇ ਤਾਂ ਪੰਜਾਬੀ ਚਾਰ ਚੁਫੇਰੇ ਅਤੇ ਹੋਰ ਫਲਸਤੀਨੀ। ਅਤੇ ਪੰਜ ਦੇ ਲੱਗਦਾ ਮੈਨੂੰ ਇੱਥੇ ਗੁਰੂ ਘਰ ਆ ਪੰਜ ਸਰੀ 'ਚ ਸ਼ਾਇਦ, ਚੰਗੀ ਤਰ੍ਹਾਂ ਪੂਰੀ ਤਰ੍ਹਾਂ ਨਹੀਂ ਜਾਣੂ। ਅਤੇ ਇਹ ਮਾਰਕੀਟ ਬਣੀ ਹੈ ਪੰਜਾਬੀਆਂ ਦੀ ਗੁਰੂ ਘਰ ਦੇ ਨਾਲ ਹੀ। ਜਦੋਂ ਮੁੜਾਂਗੇ ਹੁਣ ਆਪਾਂ, ਗੱਡੀ ਮੁੜੂਗੀ ਆ ਸਾਹਮਣੇ ਪੰਜਾਬੀ ਮਾਰਕੀਟ ਹੈ। ਇਹ ਸਾਰਾ ਕੁਛ ਆਪਣਾ ਧਾਰਮਿਕ ਲਿਟਰੇਚਰ ਤੋਂ ਲੈ ਕੇ ਹਰ ਤਰ੍ਹਾਂ ਦਾ ਇੱਥੇ ਦਫ਼ਤਰ ਵੀ ਹੈ, ਦੁਕਾਨਾਂ ਵੀ ਹੈ। ਐਤਵਾਰ ਨੂੰ ਇਸ ਗੁਰੂ ਘਰ 'ਚ, ਯਾਨੀ ਕੱਲ੍ਹ ਸਾਡਾ ਐਤਵਾਰ ਸੀਗਾ, ਅੱਜ ਤਾਂ ਸੋਮਵਾਰ ਆ। ਅਤੇ ਉਹ ਕੱਲ੍ਹ ਬਹੁਤ ਸੰਗਤਾਂ ਸਾਰਾ ਦਿਨ ਹੀ, ਬਾਬਾ ਦੀਪ ਸਿੰਘ ਜੀ ਦਾ ਦਿਨ ਵੀ ਹੁੰਦਾ ਸਮਝ ਲਓ, ਉਹ ਉਹਨਾਂ ਨੂੰ ਉਹ ਕਰਦੇ ਆ ਪਾਠ ਇੱਥੇ ਚੱਲਦਾ। ਅਤੇ ਇਹ ਅਸੀਂ ਪਾਰਕਿੰਗ 'ਚ ਗੱਡੀ ਲਾ ਰਹੇ ਹਾਂ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸੋ ਹੁਣ ਸਾਨੂੰ ਸੱਚਖੰਡ ਯਾਨੀ ਕਿ ਦਰਬਾਰ ਸਾਹਿਬ 'ਤੇ ਦਰਸ਼ਨ ਕਰਾਵਾਂਗੇ, ਰਸ ਭਿੰਨਾ ਕੀਰਤਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਾਉਣੇ ਅਸੀਂ ਤੁਹਾਨੂੰ। ਅਗਲਾ
ਅੰਤਰ ਕੀ ਬਿਧ ਤੁਮਹੀ ਜਾਣੀ, ਅੰਤਰ ਕੀ ਬਿਧ ਤੁਮਹੀ ਜਾਣੀ, ਤੁਮਹੀ ਸ਼ਰਨ ਸੁਹੇਲੇ। ਪ੍ਰੀਤਮ ਪ੍ਰਾਨ ਆਧਾਰ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਹਮ ਬਾਰਕ ਦੀਨ ਕਰੋ ਪ੍ਰਤਪਾਲਾ, ਹਮ ਬਾਰਕ ਦੀਨ ਕਰੋ ਪ੍ਰਤਪਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ। ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਮਧਸੂਦਨ ਮੇਰੇ ਮਨ ਤਨ ਪ੍ਰਾਨਾ, ਹਉ ਹਰਿ ਬਿਨ ਦੂਜਾ ਅਵਰ ਨ ਜਾਣਾ।
ਮਧਸੂਦਨ ਮੇਰੇ ਮਨ ਤਨ ਪ੍ਰਾਨਾ। ਮੈਂ ਹਰ ਪ੍ਰਭ ਪਿਆਰਾ ਵਸੈ ਜੀਉ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ।
ਗੁਰੂ ਰਾਮਦਾਸ ਪਾਤਸ਼ਾਹ ਦੀ ਵਰਸੋਈ ਨਗਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਉੱਪਰੋਂ ਹੈਲੀਕੈਮ ਰਾਹੀਂ ਅਸਮਾਨ ਤੋਂ ਤਸਵੀਰ ਲਈ ਗਈ ਹੈ, ਜੋ ਇੱਥੇ ਸਥਿਤ ਹੈ ਤੇ ਇੱਧਰੋਂ ਲੰਗਰ ਹਾਲ ਨੇ। ਬਾਕੀ ਪਹਿਲਾਂ ਵੀ ਦਿਖਾ ਚੁੱਕੇ ਹਾਂ। ਸੋ ਵਾਹਿਗੁਰੂ ਜੀਓ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸਰੀ ਦੇ ਦਰਸ਼ਨ ਦੀਦਾਰੇ ਕਰਕੇ ਆਏ ਆ ਜੀ। ਤੇ ਇੱਧਰ ਸਾਡੇ ਵੱਡੇ ਭਾਈ ਸਾਹਿਬ ਜਸਵਿੰਦਰ ਸਿੰਘ ਸਰਾਂ ਜੀ ਬੱਲੂਆਣੇ ਤੋਂ ਤੇ ਉਹਨਾਂ ਦੇ ਬੇਟਾ ਸਾਡੇ ਨਾਲ ਆਏ ਆ। ਸੋ ਬਾਰਿਸ਼ ਪੈ ਰਹੀ ਹੈ,
ਹੈਂ।
ਬਾਰਿਸ਼ ਮੈਂ ਕਿਹਾ ਜੇ ਰੁਕਣ ਦਾ ਨਾਂ ਨਹੀਂ ਲੈ ਰਹੀ ਤੇ ਇੱਥੋਂ ਥੋੜ੍ਹਾ। ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਤੋਂ ਬਾਅਦ ਆ ਦੇਖੋ ਇਮਾਰਤ ਗੁਰੂ ਘਰ ਦੀ, ਤੇ ਆਹ ਜਿਹੜੀਆਂ ਬੂੰਦਾਂ, ਬਾਰਿਸ਼ ਦੀਆਂ ਬੂੰਦਾਂ ਸ਼ੀਸ਼ੇ ਦੇ ਉੱਪਰ ਪਈਆਂ, ਕਿੱਡੀਆਂ ਖੂਬਸੂਰਤ, ਕਿੰਨਾ ਸੋਹਣਾ ਲੱਗਦਾ।
ਗੋਬਿੰਦ। ਚਿੰਤਾ ਨਹੀਂ, ਚਿੰਤਨ ਕਰਨਾ ਏ, ਚਿੰਤਨ।
ਅਤੇ ਆਹ ਸਭ ਕੁਝ ਇਹ
ਇਹ ਮੇਰੇ
ਅੱਛਾ, ਇਹ ਚਰਚ ਹੈ ਇਹਨਾਂ ਦੀ ਹੈ।
ਬਾਰਿਸ਼ ਨੇ ਧੋ ਕੇ ਯਾਨੀ ਕਿ ਇੰਨਾ ਸਾਫ਼ ਕਰਤਾ।
ਲਓ ਜੀ, ਇਹ ਚਰਚ ਆ।
ਇਹਨਾਂ ਦੀ ਚਰਚ ਹੈ ਜੀ ਗੋਰਿਆਂ ਦੀ।
ਅਮਰ ਸਿੰਘ ਜੀ ਨਿਤ ਕਰਮ ਅਨੁਸਾਰ
ਫਿਰ ਆਪਣੇ ਆਹ ਹੁਣ ਇਹ ਪੰਦਰਾਂ ਵੀਹ ਦਿਨਾਂ 'ਚ ਤਾਂ ਆਪਾਂ ਜਿਹੜੇ ਦਰੱਖਤ ਆਪਾਂ ਨੂੰ ਵੈਸੇ ਦਿੰਦੇ ਆ, ਇਹਨਾਂ ਦੇ ਇੰਨੇ ਸੋਹਣੇ ਫੁੱਲ ਲੱਗਣੇ, ਇੰਨੀ ਸੋਹਣੀ ਗਰੀਨਰੀ ਹਰਿਆਲੀ ਹੋ ਜੂਗੀ ਇੱਥੇ।
ਆਪਣਾ ਨਿਤਨੇਮ ਸੇਵਾ ਸਿਮਰਨ ਪਾਣੀ ਦੇ ਵਿੱਚ ਖਲੋਤਾ ਕੋਈ ਸਿਮਰਨ ਕਰਦਾ ਹੈ, ਕੋਈ ਪਿਆਰ ਵਾਲੀ ਰੂਹ ਰੱਬ ਨਾਲ ਜੁੜੀ।
ਤਾਂ ਕਰਕੇ ਗਰਮੀਆਂ ਦਾ ਤਾਪਮਾਨ ਇੱਥੇ ਜ਼ਿਆਦਾਤਰ ਪੱਚੀ ਤੀਹ ਤੱਕ ਹੀ ਰਹਿੰਦਾ, ਪੂਰੀ ਗਰਮੀ ਜਦੋਂ ਪੈਣ ਲੱਗ ਜੇ ਉਹ ਇੱਦੋਂ ਨਹੀਂ ਵੱਧਦਾ।
ਭਾਈ ਨਾਨੂ ਸਿੰਘ ਜੀ ਪ੍ਰਸ਼ਾਦਾ ਹੱਥ 'ਚ ਪਕੜਿਆ, ਅੱਗੇ ਨੂੰ ਹੋ ਗਏ।
ਇਹਦਾ ਕਾਰਨ ਆ ਵੀ ਇਹ ਠੰਡਾ ਇਲਾਕਾ, ਗਰੀਨਰੀ ਜ਼ਿਆਦਾ ਇੱਥੇ,
ਜਦੋਂ ਕੋਲ ਜਾ ਕੇ ਦਰਸ਼ਨ ਕੀਤੇ ਨੇ, ਕੌਣ ਹੈ?
ਹਰ ਘਰ ਅੱਗੇ ਦਰੱਖਤ ਮਿਲੂਗਾ ਤੁਹਾਨੂੰ, ਦੇਖ ਹੀ ਰਹੇ ਹੋ।
ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਪਾਣੀ ਵਿੱਚ ਖਲੋਤੇ ਸਿਮਰਨ ਕਰ ਰਹੇ ਨੇ।
ਇੱਥੇ ਹੋਰ ਸੀਨ ਤੁਹਾਨੂੰ ਬੱਚਿਆਂ ਦਾ ਖੂਬਸੂਰਤ ਅਸੀਂ ਲਿਆ ਸੀ ਮੈਂ, ਦਿਖਾਉਣੇ ਆ ਤੁਹਾਨੂੰ ਅਸੀਂ।
ਭਾਈ ਨਾਨੂ ਸਿੰਘ ਪ੍ਰਸ਼ਾਦਾ ਰੱਖ ਕੇ ਕੋਲ ਬੈਠ ਗਏ।
ਬੱਤੀਆਂ ਸਾਡੀਆਂ ਹੋ ਗਈਆਂ, ਗੱਡੀ ਸਾਡੀ ਖੜ੍ਹ ਗਈ ਅਤੇ ਆਹ ਆ ਗਏ ਸਾਡੇ ਪੰਜਾਬੀ ਪਰਿਵਾਰਾਂ ਦੇ ਬੱਚੇ
ਜਦੋਂ ਬਾਬਾ ਅਤਰ ਸਿੰਘ ਜੀ ਨੇਤਰ ਖੋਲਦੇ ਨੇ, ਭਾਈ ਨਾਨੂ ਸਿੰਘਾ, ਮੈਂ ਤੇ ਬੜਾ ਇਕਾਂਤ
ਆਪਣੇ ਵਰਗੇ ਜਵਾਕਾਂ
ਖੇਡਦੇ
ਵਿੱਚ ਛੁਪ ਕੇ
ਵਰਗੇ ਨਾ।
ਰਹਿੰਦੇ ਆਪਦੇ ਘਰ ਮੂਹਰੇ।
ਬੈਠਾ ਹਾਂ, ਤੈਨੂੰ ਕਿਹਨੇ ਇੱਥੇ ਭੇਜਿਆ ਹੈ?
ਦੋ ਭਰਾ
ਨਾਨੂ ਸਿੰਘ ਜੀ ਕਹਿਣ ਲੱਗੇ, ਮਹਾਂਪੁਰਸ਼ੋ,
ਕਿੰਨਾ ਵਧੀਆ ਲੱਗਦਾ ਆਪਦੇ ਘਰ ਤੋਂ। ਉੱਧਰੋਂ ਜਾ ਕੇ ਫਿਰ ਦੂਜੇ ਪਾਸੇ ਆ ਜਿਹੜੀ
ਜਿਸ ਪਿਆਰੇ ਦੇ ਚਿੰਤਨ ਵਿੱਚ ਜੁੜੇ ਹੋ ਨਾ, ਉਸ ਕਲਗੀਆਂ ਵਾਲੇ ਨੂੰ ਚਿੰਤਾ ਹੋ ਗਈ ਏ, ਕਈ ਦਿਨ ਹੋ ਗਏ ਨੇ ਤੁਸੀਂ ਪ੍ਰਸ਼ਾਦਾ ਹੀ ਨਹੀਂ ਛਕਿਆ, ਮੈਂ ਪ੍ਰਸ਼ਾਦਾ ਲੈ ਕੇ ਆਇਆ।
ਕਰ ਰਹੇ ਨੇ ਇਹ ਸਾਈਕਲ ਜਿਹੀ ਬਣੀ ਇੱਕ, ਪੈਰ ਉੱਪਰ ਧਰ ਕੇ ਰਿੜ੍ਹਦੀ ਹੈ। ਬਾਕੀ ਢਲਾਣ ਹੈ ਇੱਥੇ ਆ ਹੋ ਗਿਆ।
ਸਾਡੀ ਹੁਣ ਗੱਡੀ ਚੱਲ ਪਈ ਤੇ ਇਹਨੂੰ ਦਿਖਾ ਰਹੇ ਹਾਂ, ਫੇਰ ਅਸੀਂ ਆਏ।
ਜਿਹਦੇ ਚਿੰਤਨ ਵਿੱਚ ਜੁੜੇ ਹੋ, ਉਹਨੂੰ ਚਿੰਤਾ ਹੋ ਗਈ ਏ। ਤੁਸੀਂ ਕਈ ਦਿਨ ਤੋਂ ਪ੍ਰਸ਼ਾਦਾ ਨਹੀਂ ਛਕਿਆ। ਮਤ ਕਰੋ
ਖੂਬਸੂਰਤੀ ਹੈ,
ਨਾਨਕ ਚਿੰਤਾ, ਮਤ ਕਰੋ
ਚਮਕੀਲਾ ਕੋਈ ਗੱਲ ਨਹੀਂ ਕਿਸੇ ਤਰ੍ਹਾਂ ਦੀ ਹੈ ਜੀ। ਤਿਲਕਣ ਤੋਂ ਸਨੋ 'ਚ ਹੁੰਦੀ ਹੈ ਜਿਹੜੀ ਤਿਲਕਣ, ਉਹ ਕੋਈ ਇਹੋ ਜਿਹੀ ਗੱਲ ਨਹੀਂ, ਖਤਰੇ ਵਾਲੀ ਗੱਲ ਕਿਸੇ ਤਰ੍ਹਾਂ ਦੀ ਨਹੀਂ। ਬਸ ਆਪਦਾ ਇੰਤਜ਼ਾਮ ਥੋੜ੍ਹਾ ਜਿਹਾ ਕਰਕੇ ਕੋਟ ਅਤੇ ਛਤਰੀ ਦੋ ਚੀਜ਼ਾਂ ਜ਼ਰੂਰ ਲੈ ਕੇ ਜਾਣੀਆਂ ਹੁੰਦੀਆਂ ਆਪੋ ਆਪਣੇ ਘਰਾਂ 'ਤੇ ਅੱਗੇ ਗੱਡੀ ਪਾਰਕਿੰਗ
ਮਤ ਕਰੋ ਚਿੰਤਾ, ਮਤ ਕਰੋ
ਸਾਈਡ 'ਤੇ ਖੜ੍ਹਨਗੀਆਂ, ਇਹ ਨਹੀਂ ਵੀ ਵਿਚਾਲੇ ਕੋਈ ਖੜ੍ਹਾ ਕੇ ਤੁਰ ਜੂ।
ਨਾਨਕ ਚਿੰਤਾ, ਮਤ ਕਰੋ।
ਮੈਂ ਕਿਹਾ ਸਾਰ ਲਈ ਜੀ ਆਪਣੀ ਕਮਾਈ ਨਾਲ ਇੱਥੇ ਮਿਹਨਤ ਨਾਲ। ਅਤੇ ਜ਼ਿਆਦਾਤਰ ਇੱਥੇ ਆਪਣੇ ਪੰਜਾਬੀ ਵੀਰ ਰਹਿੰਦੇ ਆ। ਇੱਕ ਇੱਥੇ ਛੋਟਾ ਜਿਹਾ ਟਰੈਕਟਰ ਆਊਗਾ ਪੁਰਾਣਾ ਮਾਡਲ, ਜਾਂਦੇ ਦੇਖ ਕੇ ਗਏ ਸੀ, ਹੁਣ ਵੇਖਦੇ ਹਾਂ ਜੇ ਕੈਮਰਾ ਲੱਗ ਗਿਆ ਤਾਂ ਉਹਦੇ 'ਤੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਬੋਲ ਨੇ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ
ਇੱਥੇ ਜੇ ਖੜ੍ਹਾ ਲਾਲ ਜਿਹੇ ਰੰਗ ਦਾ ਆਹ ਖੜ੍ਹਾ
ਹਿੰਦੁਸਤਾਨ ਖੜਾ,
ਨਾ ਹਾਰੇ।
ਹੈ
ਹਿੰਦੁਸਤਾਨ।
ਉਹਦਾ ਕਰਮ ਹੈ ਨਾ ਸਭ ਨੂੰ ਰੋਜੀ ਰੋਟੀ ਦੇਣਾ, ਰੱਬ ਦੀ ਜ਼ਿੰਮੇਵਾਰੀ ਹੈ।
ਘੋੜੇ ਆ ਖੜਾ ਹਿੰਦੁਸਤਾਨ, ਹਿੰਦੁਸਤਾਨ ਟਰੈਕਟਰ ਸੀ ਨਾ ਉਹ ਹਿੰਦੁਸਤਾਨ, ਉਹ ਜਿਹੜਾ ਆਪਾਂ ਵੇਖਿਆ ਸੀ ਰਾਹ 'ਚ, ਹਿੰਦੁਸਤਾਨ ਰੰਗ ਹੈ
ਇੱਕ ਉਦਾਹਰਣ ਮਿਲਦੀ ਹੈ, ਇੱਕ ਇਬਰਾਹੀਮ ਫਕੀਰ ਹੋਇਆ,
ਕੰਮਾਂ ਕਾਰਾਂ 'ਤੇ ਜਾ ਰਹੇ ਆ ਬਈ,
ਉਹ ਹਿੰਦੁਸਤਾਨ ਸੀ, ਰੰਗ ਜਿਹਾ ਲਾਲ ਕੀਤਾ ਸੀ
ਇਹਦੀ ਇਹ
ਆਪਣੇ ਕੋਈ ਪੜ੍ਹਾਈ ਕਰਨ,
ਪਹਿਲਾਂ ਪੁਰਾਣੇ ਆਪਣੇ
ਮਰਜ਼ਾਦਾ ਸੀ,
ਕੋਈ ਆਪਦੇ
ਹੁੰਦੇ ਸੀ। ਹਾਂ ਹਾਂ ਹਾਂ
ਜੋਬ 'ਤੇ।
ਜਿੰਨਾ ਚਿਰ ਕਿਸੇ ਇੱਕ ਲੋੜਵੰਦ ਨੂੰ ਮੰਦ ਮਿਲਿਆ ਏ ਨਾ, ਇਹਦੀ ਸੱਤਰ ਸਾਲ ਦੀ ਉਮਰ, ਇਬਰਾਹੀਮ ਲੈ ਗਿਆ ਘਰ ਵਿੱਚ, ਚੱਲ ਬਈ ਤੈਨੂੰ ਪ੍ਰਸ਼ਾਦਾ ਛਕਾਉਣਾ।
ਹਾਂ ਉਹ ਪੁਰਾਣਾ ਉੱਥੇ ਖੜ੍ਹਾਇਆ ਉਹਨਾਂ ਨੇ ਆਪਦੇ ਘਰ ਮੂਹਰੇ, ਅਠਾਰ੍ਹਵੀਂ ਸਦੀ ਦਾ। ਹਾਂ ਲਓ ਦੋਸਤੋ, ਆਹ ਦੇਖੋ ਹੁਣ ਅਸੀਂ ਘਰ ਪਹੁੰਚ ਗਏ ਹਾਂ। ਇੱਧਰਲੇ ਪਾਸੇ ਅਸੀਂ ਆ ਬਾਈ ਜਸਵਿੰਦਰ ਸਰਾਂ ਜੀ ਦਾ ਘਰ ਆ, ਤੁਹਾਨੂੰ ਤਸਵੀਰ ਦਿਖਾਉਣੇ ਆ।
ਘਰ ਲਿਜਾ ਕੇ ਸਤਕਾਰ ਨਾਲ ਬਿਠਾਇਆ, ਹੱਥ ਧੁਆਏ, ਅੱਗੇ ਪ੍ਰਸ਼ਾਦਾ ਪਰੋਸਿਆ।
ਅੱਗੋਂ ਗੁਰੂ ਘਰ ਦੇ ਦਰਸ਼ਨ ਅਸੀਂ ਕਰਕੇ ਆਏ ਹਾਂ ਅਤੇ ਆਹ ਹੁਣ
ਜਦੋਂ ਇਹ ਪ੍ਰਸ਼ਾਦਾ ਛਕਣ ਲੱਗਾ, ਗਰਾਹੀ ਤੋੜ ਕੇ ਮੂੰਹ ਵਿੱਚ ਪਾਉਣ ਲੱਗਾ ਤੇ ਇਬਰਾਹੀਮ ਨੇ ਹੱਥ ਪਕੜ ਲਿਆ।
ਆ ਗਿਆ। ਕਿੰਨਾ ਵੇਖੋ ਢਲਾਣ ਕਿੰਨੀ ਆ, ਉਹ ਉੱਪਰੋਂ ਉੱਪਰੋਂ ਸਿਖਰ ਤੋਂ ਫਿਰ ਤਾਂ ਇੱਧਰਲੇ ਜਾ ਰਹੇ ਹਾਂ।
ਉਹ ਕਿੱਡਾ ਕਿਰਤ ਕਹਾਣੀ,
ਹੁਣ ਫਿਰ ਤੋਂ ਮੋੜ ਆਊਗਾ ਇੱਕ, ਮੁੜਾਂਗੇ ਗੁਰੂ ਘਰ ਤੋਂ ਲੈ ਕੇ, ਤਾਂ ਹੀ ਤੁਹਾਨੂੰ ਤਸਵੀਰ ਦਿਖਾਈ ਹੈ।
ਜਿਸ ਰੱਬ ਨੇ ਰੋਟੀ ਦਿੱਤੀ ਏ ਉਹਦਾ ਧੰਨਵਾਦ ਨਹੀਂ ਕਰਨਾ, ਇਹ ਤੇ ਸੱਚੀ ਹੈ ਕਿਰਤ ਕਹਾਣੀ।
ਸੋਹਣਾ ਲੱਗਦਾ ਸੀ ਸੀਨ ਅੱਜ, ਬਹੁਤ ਖੂਬਸੂਰਤੀ ਸੀ। ਵੈਸੇ ਸ਼ਹਿਰ ਤਾਂ ਖੂਬਸੂਰਤ ਸ਼ਹਿਰ ਹੈਗਾ ਇਹ, ਪਰ ਅੱਜ ਮੈਨੂੰ ਲੱਗਿਆ ਵੀ ਚਲੋ ਇਹਨੂੰ ਬਣਾਈਏ, ਖੂਬਸੂਰਤੀ ਨੂੰ ਵਿਖਾਈਏ,
ਕਹਿੰਦਾ ਏ ਮੈਂ ਤੇ ਕੋਈ ਧੰਨਵਾਦ ਨਹੀਂ ਕਰਨਾ, ਮੈਨੂੰ ਰੱਬ ਨੇ ਕੀ ਮੈਂ ਨਹੀਂ ਕਰਨਾ ਧੰਨਵਾਦ, ਤੇਰਾ ਧੰਨਵਾਦ ਕਰਾਂਗਾ, ਹਰ ਗਰਾਹੀ ਨਾਲ ਕਰਾਂਗਾ, ਪਰ ਤੇਰੇ ਰੱਬ ਦਾ ਧੰਨਵਾਦ ਮੈਂ ਕੋਈ ਨਹੀਂ ਕਰਨਾ, ਚਾਹੇ ਤੂੰ ਮੈਨੂੰ ਪ੍ਰਸ਼ਾਦਾ ਛਕਾ ਤੇ ਚਾਹੇ ਨਾ ਛਕਾ।
ਕਿਉਂਕਿ ਧੋਤੇ ਜਾਂਦੇ ਆ ਜਦੋਂ ਕੋਈ। ਵੈਸੇ ਤਾਂ ਮਿੱਟੀ ਘੱਟਾ ਤਾਂ ਇੱਥੇ ਹੈ ਹੀ ਨਹੀਂ, ਮਿੱਟੀ ਘੱਟੇ ਵਾਲੀ ਤਾਂ ਗੱਲ ਹੀ ਨਹੀਂ ਇੱਥੇ ਵੀ ਉਹਦੇ 'ਤੇ ਇਹ ਜ਼ਿਆਦਾਤਰ ਪ੍ਰਦੂਸ਼ਣ ਹੋਊਗਾ। ਪ੍ਰਦੂਸ਼ਣ ਤਾਂ ਇਸ ਸ਼ਹਿਰ 'ਚ ਹੈ ਹੀ ਨਹੀਂ, ਕੈਨੇਡਾ 'ਚ ਹੈ ਹੀ ਨਹੀਂ, ਸਾਰੇ ਕੈਨੇਡਾ 'ਚ ਬਹੁਤ ਘੱਟ ਆ।
ਇਬਰਾਹੀਮ ਨੂੰ ਤੇ ਗੁੱਸਾ ਆ ਗਿਆ,
ਅਤੇ ਆਹ ਦੇਖੋ ਕਿੰਨੇ ਖੂਬਸੂਰਤੀ ਨਾਲ ਦਰੱਖਤ ਆ ਜਿਹੜੇ ਲਾਏ ਇਹਨਾਂ ਨੇ।
ਥਾਲੀ ਪ੍ਰਸ਼ਾਦੇ ਦੀ ਚੁੱਕ ਲਈਏ ਤੇ ਉਠਾਲ ਕੇ ਧੱਕਾ ਮਾਰ ਕੇ ਘਰੋਂ ਕੱਢ ਦਿੱਤਾ।
ਜਦੋਂ ਕੱਟਦੇ ਆ ਦਰੱਖਤ ਤੇ ਲਾਉਂਦੇ ਵੱਧ ਆ, ਤੂੰ ਕੱਟਦੇ ਘੱਟ ਆ। ਜਦੋਂ ਉਮਰ ਹੋ ਜਾਵੇ ਦਰੱਖਤ ਦੀ, ਐਵੇਂ ਨਹੀਂ ਕੱਟਦੇ ਬਿਨਾਂ ਗੱਲ ਤੋਂ ਕੋਈ ਕੱਟ ਕੇ ਅਤੇ ਉਹਦੀ ਕਟਾਈ ਕਰੀ ਜਾਣ ਜੰਗਲਾਂ ਦੀ।
ਸ਼ਾਮ ਪਈ, ਜਦੋਂ ਇਬਰਾਹੀਮ ਜੀ ਸਿਮਰਨ ਵਿੱਚ ਜੁੜੇ ਨੇ ਤੇ ਅੱਜ ਮਨ ਨਹੀਂ ਲੱਗਦਾ ਸਿਮਰਨ ਵਿੱਚ।
ਜਦੋਂ ਕੋਈ ਚੀਜ਼ ਰੋਡ ਬਣਨੀ ਹੈ ਜਾਂ ਹੋਰ, ਉਹ ਕੱਟਦੇ ਆ ਤਾਂ ਫਿਰ ਲਾਉਂਦੇ ਵੀ ਆ ਅਤੇ ਉਹਨਾਂ ਨੂੰ ਸਾਂਭਦੇ ਵੀ ਆ।
ਜੋਦੜੀ ਕੀਤੀ, ਐ ਮੇਰੇ ਰੱਬਾ, ਅੱਜ ਕਿਹੜੀ ਭੁੱਲ ਹੋ ਗਈ ਏ
ਹੁਣ ਅਸੀਂ ਘਰ ਕੋਲੇ ਪਹੁੰਚਣ ਲੱਗੇ ਹਾਂ।
ਮੋੜ ਆ ਗਿਆ।
ਮੇਰਾ ਮਨ ਕਿਉਂ ਨਹੀਂ ਲੱਗਦਾ ਤੇਰੇ ਸਿਮਰਨ ਵਿੱਚ?
ਇਹ ਆ ਗਿਆ
ਤੇ ਉਸ ਰੱਬ ਨੇ ਕੀ ਆਖਿਆ ਏ, ਇਬਰਾਹੀਮ, ਅੱਜ ਤੇਰੇ ਘਰੋਂ ਕੋਈ ਭੁੱਖਾ ਚਲਾ ਗਿਆ ਏ, ਅੱਜ ਤੇਰੇ ਕਰਕੇ ਕੋਈ ਪ੍ਰਸ਼ਾਦੇ ਤੋਂ ਲੇਟ ਹੋ ਰਿਹਾ ਹੈ।
ਇਹ ਦਿਖਾ ਰਹੇ ਆ ਘਰ ਬਾਈ ਸੁਖਵਿੰਦਰ ਸਿੰਘ ਚਰਾਗ, ਸਨਪ੍ਰੀਤ ਹਣੀ, ਇਹਨਾਂ ਦੀ ਮਿਹਨਤ ਇਹਨਾਂ ਨੇ ਇੱਥੋਂ
ਮਹਾਰਾਜ, ਮੇਰੇ ਕਰਕੇ ਤੁਹਾਨੂੰ ਬੋਲ ਕਬੋਲ ਬੋਲਦਾ ਸੀ।
ਦਿਨ ਰਾਤ ਮਿੱਟੀ ਨਾਲ ਮਿੱਟੀ ਹੋ ਕੇ ਆਪਦੀ ਮਿਹਨਤ ਕਰਕੇ ਆਪਦਾ ਆਏ।
ਉਸ ਮੇਰੇ ਨਿਰੰਕਾਰ ਨੇ ਆਖਿਆ, ਭਲਿਆ, ਸਭ ਜੀਵਾਂ ਨੂੰ ਰੋਜੀ ਦੇ।
ਇਹ ਆਲ੍ਹਣਾ ਬਣਾਇਆ, ਇਸ ਆਲ੍ਹਣੇ 'ਚ ਇਹ।